ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਖੁਸ਼ੀਆਂ ਤੇ ਆਪਸੀ ਭਾਈਚਾਰੇ ਦਾ ਰੰਗ ਪੂਰੇ ਮੁਲਕ ਵਿੱਚ ਛਾਇਆ ਹੋਇਆ ਹੈ। ਹੋਲੀ ਤੇ ਉੱਡ ਰਿਹਾ ਹੈ ਖੁਸ਼ੀਆਂ ਦਾ ਗੁਲਾਲ। ਗੁੱਸੇ ਗਿਲੇ ਭੁਲਾ ਕੇ ਹਰ ਕੋਈ ਥਿਰਕ ਰਿਹਾ ਢੋਲ ਦੀ ਥਾਪ ਤੇ। ਜ਼ਿੰਦਗੀ ਦੀ ਖੂਬਸੂਰਤੀ ਸ਼ਾਇਦ ਇਸ ਨੂੰ ਹੀ ਕਹਿੰਦੇ ਨੇ ਕਿ ਉਮਰ ਕੋਈ ਵੀ ਹੋਵੇ, ਰਿਸ਼ਤਿਆਂ ਦੀ ਮਹਿਕ ਇਹਨਾਂ ਰੰਗਾਂ ਵਾਂਗ ਇੱਕਮਿਕ ਹੋ ਜਾਂਦੀ ਹੈ। ਕਹਿੰਦੇ ਨੇ ਇਨਸਾਨੀਅਤ ਜਾਤ, ਧਰਮ, ਸਰਹੱਦਾਂ ਇਹਨਾਂ ਸਭ ਤੋਂ ਉੱਤੇ ਹੈ। ਵਾਰਾਣਸੀ ਦੇ ਘਾਟ ਵੀ ਹੋਲੀ ਦੇ ਦਿਨ ਇਹੀ ਸੁਨੇਹਾ ਦਿੰਦੇ ਨਜ਼ਰ ਆਏ। ਸੱਤ ਸਮੁੰਦਰ ਪਾਰ ਤੋਂ ਆਏ ਇਹਨਾਂ ਮਹਿਮਾਨਾਂ ਨਾਲ ਦੇਸੀ ਅੰਦਾਜ਼ 'ਚ ਜਦੋਂ ਲੋਕਾਂ ਨੇ ਠੁਮਕੇ ਲਗਾਏ ਤਾਂ ਇੰਜ ਜਾਪਦਾ ਸੀ ਜਿਵੇਂ ਗੰਗਾ ਕਿਨਾਰੇ ਹੀ ਇਹਨਾਂ ਦਾ ਬਚਪਨ ਬੀਤਿਆ ਹੋਵੇ। allahbad ਵਿੱਚ ਸੰਤ ਸਮਾਜ ਦੀ ਸ਼ਾਲੀਨਤਾ ਵੀ ਹੋਲੀ ਦੇ ਰੰਗਾਂ ਵਾਂਗ ਖਿੜੀ ਰਹੀ। ਸੰਤ ਸਮਾਜ ਨੇ ਰੂਹਾਨੀਅਤ ਦੇ ਰੰਗ ਅਤੇ ਭਾਰਤੀ ਗੁਰੂ ਚੇਲੇ ਦੇ ਪਾਕ ਰਿਸ਼ਤਿਆਂ ਨੂੰ ਖੁਸ਼ੀਆਂ ਦੇ ਰੰਗਾਂ ਵਾਂਗ ਪੇਸ਼ ਕੀਤਾ। ਅੱਜ ਜ਼ਿੰਦਗੀ ਦੀ ਭੱਜ ਦੌੜ ਨੇ ਦਿਲਾਂ ਦੀ ਸਾਂਝ ਘਟਾ ਦਿੱਤੀ ਹੈ, ਪਰ ਅਨੇਕਤਾ ਵਿੱਚ ਏਕਤਾ ਵਾਲੇ ਭਾਰਤ ਦੀ ਇਹੀ ਖੂਬਸੂਰਤੀ ਹੈ ਕਿ ਦਿਲਾਂ ਦੇ ਜਾਨੀ ਅਜਿਹੇ ਮੌਕਿਆਂ ਤੇ ਇਕੱਠੇ ਹੋ ਕੇ ਰਿਸ਼ਤਿਆਂ ਦੀ ਖੁਸ਼ਬੂ ਹੋਰ ਵਧਾ ਦਿੰਦੇ ਨੇ।
ਰਲ ਮੁੰਡਿਆਂ ਨੇ ਦੇਖੋ ਯਾਰੋ ਕੌਮੀ ਰੇਲ ਚਲਾਈ, ਰਲ ਮੁੰਡਿਆਂ ਨੇ ਦੇਖੋ ਯਾਰੋ ਕੌਮੀ ਰੇਲ ਚਲਾਈ, ਜੋੜ ਕੇ ਡੱਬਾ ਡੱਬਾ ਤੇ ਇੱਕ ਲੰਮੀ ਰੇਲ ਬਣਾਈ। ਪਰੇ ਹੋ ਜਾ ਸੋਹਣੀਏ, ਓ ਪਰੇ ਹੋ ਜਾ ਸੋਹਣੀਏ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.